ਪੰਜਾਬ ਦੇ ਵਿੱਚ Congrass ਪਾਰਟੀ ਦੇ ਵੱਲੋਂ CM ਚਿਹਰੇ ਨੂੰ ਲੈ ਕੇ ਹੋ ਗਿਆ ਐਲਾਨ। CM ਚਿਹਰਾ ਕੌਣ ਹੋਵੇਗਾ? ਜੋ ਪੰਜਾਬ ਦੇ Congrass ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ Lok ਸਭਾ ਹਲਕਾ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਉਸ ਨਾਮ ਦੀ ਪੇਸ਼ਕਸ਼ ਕਰ ਦਿੱਤੀ ਹੈ ਹਾਈ ਕਮਾਨ ਦੇ ਕੋਲ। ਹਾਈ ਕਮਾਨ ਦੀ ਬਹੁਤ ਪਸੰਦ ਨੇ ਉਹ ਚਿਹਰਾ। ਗਾਂਧੀ ਪਰਿਵਾਰ ਦੇ ਨੇੜੇ ਬਹੁਤ ਜ਼ਿਆਦਾ ਉਹਨਾਂ ਦੀਆਂ ਨਜ਼ਦੀਕੀਆਂ ਨੇ, ਜੋ ਉਸ ਚਿਹਰੇ ਨੂੰ ਅਗਲਾ ਮੁੱਖ ਮੰਤਰੀ ਐਲਾਨਣ ਵਾਸਤੇ ਰਾਜਾ ਵੜਿੰਗ ਤੇ ਸੁਖਜਿੰਦਰ ਸਿੰਘ ਰੰਧਾਵਾ ਹਾਈ ਕਮਾਨ ਕੋਲ ਪਹੁੰਚੇ ਨੇ। ਚਰਨਜੀਤ ਸਿੰਘ ਚੰਨੀ ਨੂੰ ਵੱਡੀ ਠਿੱਬੀ ਲਾ ਦਿੱਤੀ ਹੈ ਦੋਨਾਂ ਆਗੂਆਂ ਨੇ। ਚਰਨਜੀਤ ਸਿੰਘ ਚੰਨੀ ਅਗਲਾ CM ਨਹੀਂ ਬਣ ਸਕਦੇ, ਜੋ ਰਾਜਾ ਵੜਿੰਗ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਸੀ, ਜੋ ਅੱਜ ਸਾਰਾ ਕਲੀਅਰ ਹੋ ਗਿਆ। ਉਹ ਨਵਾਂ ਚਿਹਰਾ ਜਿਸ ਨੂੰ CM ਬਣਾਉਣ ਵਾਸਤੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੇ ਸੋਨੀਆ ਗਾਂਧੀ ਜੋ ਆਪਣੇ ਅੰਦਰ ਵਿਚਾਰ ਕਰ ਚੁੱਕੇ ਨੇ, ਉਹ ਕਿਹੜਾ ਚਿਹਰਾ ਹੈ ਜਿਸ ਨੂੰ ਅਗਲਾ CM ਬਣਾਵੇਗੀ Congrass? ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਸੋ ਪੰਜਾਬ Congrass ਦੇ ਵੱਲੋਂ CM ਚਿਹਰੇ ਦਾ ਹੋ ਗਿਆ ਫਾਈਨਲ। ਪੰਜਾਬ Congrass ਨੇ ਇੱਕ ਐਸਾ ਚਿਹਰਾ ਹਾਈ ਕਮਾਨ ਦੇ ਅੱਗੇ ਪੇਸ਼ ਕੀਤਾ ਹੈ ਜਿਸ ਦੇ ਨਾਲ ਸਾਰੇ ਹੀ ਸਹਿਮਤ ਹੋ ਗਏ ਨੇ, ਜੋ ਕੋਈ ਧੜੇਬੰਦੀ ਨਹੀਂ, ਇੱਕ ਬਹੁਤ ਹੀ ਪੜ੍ਹਿਆ ਲਿਖਿਆ ਤੇ ਸਾਬਕਾ IPS ਅਫਸਰ, ਜਿਸ ਦੀ ਗਾਂਧੀ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਨਜ਼ਦੀਕੀਆਂ ਨੇ। 2021 ਦੇ ਵਿੱਚ ਵੀ ਗਾਂਧੀ ਪਰਿਵਾਰ ਉਸ ਚਿਹਰੇ ਨੂੰ CM ਬਣਾਉਣਾ ਚਾਹੁੰਦਾ ਸੀ, ਪਰ 2021 ਦੇ ਵਿੱਚ ਉਹਨਾਂ ਨੇ ਖੁਦ CM ਬਣਨ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਚਰਨਜੀਤ ਚੰਨੀ ਨੂੰ CM ਬਣਾਇਆ ਗਿਆ। ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਸਾਰੇ ਖੁਲਾਸੇ ਕਰ ਦਿੱਤੇ ਨੇ ਕਿ ਸਾਰੀ ਲੀਡਰਸ਼ਿਪ ਉਸ ਚਿਹਰੇ ਦੇ ਨਾਲ ਸਹਿਮਤ ਹੋ ਗਈ ਏ, ਜੋ ਪਹਿਲਾਂ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਅਗਲਾ CM ਬਣਨ ਵਾਸਤੇ ਆਪਣੇ ਆਪ ਨੂੰ ਪੇਸ਼ ਕੀਤਾ ਜਾ ਰਿਹਾ ਸੀ। ਅੱਜ ਕਿਤੇ ਨਾ ਕਿਤੇ ਨੀਂਦਾਂ ਉੱਡ ਗਈਆਂ ਹੋਣਗੀਆਂ CM ਬਣਨ ਦੀਆਂ ਚੰਨੀ ਦੀਆਂ, ਕਿਉਂਕਿ ਚੰਨੀ ਦੇ ਮੁਕਾਬਲੇ ਉਹ ਚਿਹਰਾ, ਉਹ ਆਗੂ ਬਹੁਤ ਵੱਡਾ ਹੈ ਔਰ ਗਾਂਧੀ ਪਰਿਵਾਰ ਦੇ ਬਹੁਤ ਨੇੜੇ। ਸੋ ਪੰਜਾਬ ਦੇ ਵਿੱਚ Congrass ਪਾਰਟੀ ਦੇ ਵੱਲੋਂ CM ਚਿਹਰਾ ਘੋਸ਼ਿਤ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਚਿਹਰੇ ਦੇ ਉੱਪਰ 2027 ਦੀਆਂ ਚੋਣਾਂ ਹੋਣਗੀਆਂ। ਸੋ 2021 ਦੇ ਵਿੱਚ ਜਦੋਂ ਮੁੱਖ ਮੰਤਰੀ ਦੇ ਅਹੁਦੇ ਲਈ Congrass ਦੇ ਵਿੱਚ ਘਮਸਾਨ ਸ਼ੁਰੂ ਹੋਇਆ, ਤਾਂ ਉਸ ਸਮੇਂ ਵੀ ਉਸ ਲੀਡਰ ਨੂੰ ਹਾਈ ਕਮਾਨ ਨੇ CM ਬਣਾਉਣ ਵਾਸਤੇ ਦਿੱਲੀ ਸੱਦਿਆ, ਪਰ ਉਹਨਾਂ ਨੇ ਖੁਦ CM ਬਣਨ ਤੋਂ ਇਨਕਾਰ ਕਰ ਦਿੱਤਾ, ਜਿਸ ਦੇ ਬਾਰੇ ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਸਾਰੇ ਖੁਲਾਸੇ ਕੀਤੇ ਨੇ। ਰੰਧਾਵਾ ਤੇ ਵੜਿੰਗ ਦੇ ਅਨੁਸਾਰ ਚੰਨੀ ਦੇ ਮੁੱਖ ਮੰਤਰੀ ਵਜੋਂ ਐਲਾਨੇ ਜਾਣ ਤੋਂ ਬਾਅਦ ਲਗਭਗ 1 ਮਹੀਨਾ ਬਾਅਦ ਹਾਈ ਕਮਾਨ ਨੇ ਜੋ ਉਸ ਲੀਡਰ ਨੂੰ ਦਿੱਲੀ ਦੇ ਵਿੱਚ ਬੁਲਾਇਆ ਸੀ, ਜਦੋਂ ਕਿ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਸੀ ਉਸ ਤੋਂ ਇੱਕ ਮਹੀਨਾ ਪਹਿਲਾਂ, ਤੇ ਉਸ ਸਮੇਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਪੰਜਾਬ ਦੀ ਵਾਗਡੋਰ ਸੰਭਾਲੋ ਤੇ ਤੁਹਾਨੂੰ ਪੰਜਾਬ ਦਾ CM ਬਣਾਉਣਾ ਚਾਹੁੰਦੇ ਹਾਂ। ਪਰ ਉਹਨਾਂ ਨੇ ਹਾਈ ਕਮਾਨ ਦੇ ਅੱਗੇ ਕਿਹਾ ਕਿ ਮੈਂ ਆਪਣੇ ਆਪ ਨੂੰ ਐਸਟੈਬਲਿਸ਼ ਬਣਨਾ ਚਾਹੁੰਦਾ, ਮੇਰੇ ਕੋਲ ਲਾਇਬਿਲਿਟੀ ਨਹੀਂ ਹੈ ਕਿ ਮੈਂ ਪੰਜਾਬ ਦੇ ਵਿੱਚ CM ਬਣ ਸਕਾਂ, ਕਿਉਂਕਿ ਮੈਂ ਅਜੇ ਨਵਾਂ ਹਾਂ, ਲੀਡਰਸ਼ਿਪ ਦੇ ਵਿੱਚ ਮੇਰਾ ਕੋਈ ਜਾਣਕਾਰੀ ਨਹੀਂ ਤੇ ਮੈਂ ਰਾਜਨੀਤੀ ਦੇ ਵਿੱਚ ਵੀ ਅਜੇ ਇੰਨੀ ਵੱਡਾ ਮੇਰਾ ਆਧਾਰ ਨਹੀਂ, ਜਿਸ ਕਰਕੇ ਮੈਂ CM ਨਹੀਂ ਬਣਨਾ ਚਾਹੁੰਦਾ। ਜੋ ਪਾਰਟੀ ਦੇ ਉੱਪਰ ਜਿਹੜਾ ਕਿ ਅਗਲੀਆਂ ਚੋਣਾਂ ਆ ਰਹੀਆਂ ਨੇ ਤੇ ਉਹ ਚੋਣਾਂ ਜੇ ਪਾਰਟੀ ਹਾਰ ਜਾਂਦੀ ਹੈ ਤਾਂ ਮੇਰਾ ਅਕਸ ਸਦਾ ਲਈ ਖਰਾਬ ਹੋ ਜਾਵੇਗਾ, ਜਿਸ ਕਾਰਨ ਉਹਨਾਂ ਨੇ CM ਬਣਨ ਤੋਂ ਇਨਕਾਰ ਕਰ ਦਿੱਤਾ। ਸੋ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ Congrass ਨੇ 20 ਸਤੰਬਰ 2021 ਨੂੰ ਰਾਹੁਲ ਗਾਂਧੀ ਪੰਜਾਬ ਦੇ ਦੌਰੇ ਤੇ ਆਏ ਤੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਨਿਯੁਕਤ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਰਾਹੁਲ ਗਾਂਧੀ ਨੇ ਲੁਧਿਆਣਾ ਫਿਰੋਜ਼ਪੁਰ ਰਾਸ਼ਟਰੀ ਮਾਰਗ ਤੇ ਆਯੋਜਿਤ ਇੱਕ ਰੈਲੀ ਨੂੰ ਵਿੱਚ ਚੰਨੀ ਦਾ ਹੱਥ ਖੜ੍ਹਾ ਕਰਕੇ ਜਦੋਂ ਐਲਾਨ ਕੀਤਾ ਤਾਂ ਉਸ ਸਮੇਂ ਸਟੇਜ ਦੇ ਉੱਪਰ ਮੌਜੂਦ ਸੁਨੀਲ ਕੁਮਾਰ ਜਾਖੜ, ਨਵਜੋਤ ਸਿੱਧੂ, ਇਹ ਸਾਰੇ ਹੈਰਾਨ ਰਹਿ ਗਏ ਕਿ ਅਜਿਹਾ ਕਿਉਂ ਹੋ ਗਿਆ, ਕਿਉਂਕਿ ਉਸ ਸਮੇਂ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਵੀ ਪਹਿਲਾਂ ਆ ਰਿਹਾ ਸੀ। ਸੁਖਜਿੰਦਰ ਸਿੰਘ ਰੰਧਾਵਾ ਦੇ ਘਰ ਵਾਲੇ ਪਾਸੇ CM security ਵੀ ਪਹੁੰਚ ਚੁੱਕੀ ਸੀ, ਸਾਰੀਆਂ ਚਰਚਾਵਾਂ ਹੋ ਰਹੀਆਂ ਸੀ। ਇੱਕ ਘੰਟੇ ਦੇ ਵਿੱਚ ਵਿੱਚ ਰਾਹੁਲ ਗਾਂਧੀ ਨੇ ਚੰਨੀ ਦਾ ਨਾਮ ਬਦਲ ਦਿੱਤਾ, ਜੋ ਸੁਖਜਿੰਦਰ ਸਿੰਘ ਰੰਧਾਵਾ ਦਿੱਲੀ ਤੋਂ ਫਾਈਨਲ ਕਰਕੇ ਆਏ ਸੀ ਉਹਨਾਂ ਨੂੰ CM ਬਣਾਉਣ ਵਾਸਤੇ, ਪਰ ਰਸਤੇ ਦੇ ਵਿੱਚ ਆ ਕੇ ਚਰਨਜੀਤ ਸਿੰਘ ਚੰਨੀ ਉਸ ਲਿਸਟ ਦੇ ਵਿੱਚ ਆ ਗਏ। ਇਸ ਦੇ ਬਾਰੇ ਵੀ ਰੰਧਾਵਾ ਨੇ ਖੁੱਲ੍ਹ ਕੇ ਦੱਸਿਆ ਕਿ ਇਹ ਕਿਵੇਂ ਹੋਇਆ, ਇਸ ਦਾ ਵਿਰੋਧ ਕਿਸ ਨੇ ਕੀਤਾ। ਇਸ ਦਾ ਵਿਰੋਧ ਵੀ ਜਦੋਂ ਸਟੇਜ ਦੇ ਉੱਪਰ ਬੈਠੇ ਹੋਏ ਸੀ ਰਾਹੁਲ ਗਾਂਧੀ ਤਾਂ ਉਸ ਸਮੇਂ ਉਹਨਾਂ ਦੇ ਕੰਨ ਦੇ ਵਿੱਚ ਫੂਕ ਮਾਰੀ ਗਈ। ਉਹਨਾਂ ਦੇ ਕੰਨ ਦੇ ਵਿੱਚ ਫੂਕ ਮਾਰਨ ਵਾਲੇ ਕੋਈ ਹੋਰ ਨਹੀਂ ਸੀ, ਪੰਜਾਬ Congrass ਦੇ ਪ੍ਰਧਾਨ ਜੋ ਉਸ ਸਮੇਂ ਸੁਨੀਲ ਕੁਮਾਰ ਜਾਖੜ ਸੀ। ਸੁਨੀਲ ਕੁਮਾਰ ਜਾਖੜ ਨੇ ਵਿਰੋਧ ਕੀਤਾ ਸੀ ਜੋ ਸੁਖਜਿੰਦਰ ਸਿੰਘ ਰੰਧਾਵਾ ਨੂੰ CM ਬਣਨ ਦਾ। ਸੁਨੀਲ ਕੁਮਾਰ ਜਾਖੜ ਖੁਦ CM ਬਣਨਾ ਚਾਹੁੰਦੇ ਸੀ, ਪਰ ਉਸ ਸਮੇਂ ਸੁਨੀਲ ਕੁਮਾਰ ਜਾਖੜ ਵੀ ਨਹੀਂ ਬਣੇ ਤੇ ਚਰਨਜੀਤ ਚੰਨੀ ਦਾ ਐਲਾਨ ਹੋ ਗਿਆ, ਜਿਸ ਕਰਕੇ ਇਹ ਸਾਰੇ ਖੁਲਾਸੇ ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤੇ ਨੇ। ਸੋ ਉਹਨਾਂ ਨੇ ਕਿਹਾ ਕਿ ਹੁਣ 2027 ਦੀਆਂ ਜੋ ਵਿਧਾਨ ਸਭਾ ਚੋਣਾਂ ਦੇ ਵਿੱਚ Congrass ਪਾਰਟੀ ਵੱਲੋਂ CM ਚਿਹਰਾ ਚਰਨਜੀਤ ਸਿੰਘ ਚੰਨੀ ਨਹੀਂ, ਬਲਕਿ ਮੌਜੂਦਾ ਸੰਸਦ ਮੈਂਬਰ ਫਤਿਹਗੜ੍ਹ ਸਾਹਿਬ ਤੋਂ ਜੋ ਡਾਕਟਰ ਅਮਰ ਸਿੰਘ ਬੋਪਾਰਾਏ ਹੋਣਗੇ। ਡਾਕਟਰ ਅਮਰ ਸਿੰਘ ਬੋਪਾਰਾਏ ਜਿਨ੍ਹਾਂ ਦੀਆਂ ਗਾਂਧੀ ਪਰਿਵਾਰ ਦੇ ਨਾਲ ਬਹੁਤ ਜ਼ਿਆਦੀਆਂ ਨਜ਼ਦੀਕੀਆਂ ਨੇ। ਸੋ ਡਾਕਟਰ ਅਮਰ ਸਿੰਘ ਬੋਪਾਰਾਏ ਇੱਕ IPS ਅਫਸਰ ਤੇ ਪੜ੍ਹੇ ਲਿਖੇ ਜਿਹੜੇ ਇਨਸਾਨ ਨੇ ਔਰ ਉਹਨਾਂ ਨੂੰ ਪੰਜਾਬ ਦੀ ਵਾਗਡੋਰ ਦੇਣਾ ਚਾਹੁੰਦੇ ਨੇ ਹਾਈ ਕਮਾਂਡ ਰਾਹੁਲ ਗਾਂਧੀ। ਸੋ ਡਾਕਟਰ ਅਮਰ ਸਿੰਘ ਬੋਪਾਰਾਏ ਨੂੰ ਅਗਲਾ CM ਜਿਹੜਾ ਬਣਾਇਆ ਜਾਵੇਗਾ। ਸੁਖਜਿੰਦਰ ਸਿੰਘ ਰੰਧਾਵਾ ਤੇ ਰਾਜਾ ਵੜਿੰਗ ਨੇ ਇਹ ਅੱਜ ਐਲਾਨ ਕਰ ਦਿੱਤਾ ਕਿ ਡਾਕਟਰ ਬੋਪਾਰਾਏ ਦੇ ਚਿਹਰੇ ਦੇ ਉੱਪਰ ਅਗਲੀਆਂ ਚੋਣਾਂ ਹੋਣਗੀਆਂ।